ਜੀ ਵਾਹਿਗੁਰੂ ਜੀ, ਆਪਾਂ ਬਣਾ ਰਹੇ ਹਾਂ ਜੀ ਕਾਲੇ ਚਨਿਆਂ ਤੇ ਰਾਜਮਾਂ ਦੀ ਮਿਕਸ ਸਬਜ਼ੀ। ਤੇ ਆ ਜੀ ਆਪਾਂ ਨੇ ਪਿਆਜ਼ ਚੌਪ ਕਰਕੇ ਰੱਖ ਲਏ। ਹੁਣ ਜੀ ਆਪਾਂ ਇਹਨਾਂ ਨੂੰ ਰਾਜਮਾਂ ਤੇ ਕਾਲੇ ਚਨੇ ਥੋੜ੍ਹੇ ਜਿਹੇ ਲੈ ਲਏ ਇੱਕ ਕੌਲੀ, ਇਹਨਾਂ ਨੂੰ ਵੀ ਆਪਾਂ ਇਹਦੇ ਨਾਲ ਬਰੀਕ ਪੀਸ ਕਰ ਲਾਂਗੇ। ਇਹਦੇ ਨਾਲ ਫਿਰ ਆਪਣੀ ਤਰੀ ਗਾੜ੍ਹੀ ਹੋ ਜੂਗੀ। ਹਾਂਜੀ, ਇੱਧਰ ਜੀ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਪਾ ਲਿਆ। ਆਪਾਂ ਨੇ ਜੀ ਆ ਜਿਹੜੀ ਕੜਛੀ ਹੈ ਪੌਣੀ ਕੁ ਲਈ ਆ ਤੇਲ ਦੀ। ਆਪਾਂ ਜੀ ਸਬਜ਼ੀ ਦੇ ਹਿਸਾਬ ਨਾਲ ਲੈ ਸਕਦੇ ਹਾਂ। ਆਪਾਂ ਦੇਸੀ ਘਿਓ ਦਾ ਵੀ ਤੜਕਾ ਲਾ ਸਕਦੇ ਹਾਂ, ਆਪਾਂ ਜੀ ਸਰ੍ਹੋਂ ਦੇ ਤੇਲ ਦਾ ਲਾਇਆ। ਹਾਂਜੀ, ਆਪਾਂ ਜੀ ਤੇਲ ਨੂੰ ਥੋੜ੍ਹਾ ਜਿਹਾ ਗਰਮ ਕਰ ਲਾਂਗੇ। ਹਾਂਜੀ, ਤੇਲ ਆਪਣਾ ਗਰਮ ਹੋ ਚੁੱਕਿਆ ਜੀ। ਆਪਾਂ ਨੇ ਦੋ ਸਾਈਜ਼ ਦੇ ਵੱਡੇ ਪਿਆਜ਼ ਲਏ ਸੀ, ਆਪਾਂ ਨੇ ਜੀ ਇਹ ਚੌਪ ਕਰਕੇ ਪਾ ਲਏ। ਹਾਂਜੀ, ਤੁਸੀਂ ਜੀ ਕੱਟ ਕੇ ਵੀ ਪਾ ਸਕਦੇ ਹੋ, ਕੂੰਡੇ ਸੋਟੇ ਨਾਲ ਵੀ ਕੁੱਟ ਕੇ ਪਾ ਸਕਦੇ ਹੋ। ਜੇ ਕੱਟ ਕੇ ਪਾਉਣੇ ਆ ਜੀ, ਫਿਰ ਉਹ ਸਬਜ਼ੀ ਦੇ ਵਿੱਚ ਵੱਡੇ ਵੱਡੇ ਦਿਸਦੇ ਰਹਿੰਦੇ ਨੇ, ਐਂ ਪਾਏ ਪਿਆਜ਼ ਆਪਣੇ ਵਧੀਆ ਰਹਿੰਦੇ ਨੇ। ਹਾਂਜੀ, ਜਿਹੜੀ ਅੱਜ ਆਪਾਂ ਸਬਜ਼ੀ ਬਣਾਵਾਂਗੇ, ਇਹਦੇ ਵਿੱਚ ਆਪਾਂ ਜੀ ਆਲੂ ਨਹੀਂ ਪਾਉਣਾ, ਆਪਾਂ ਰਾਜਮਾਂ ਤੇ ਚਣੇ ਕੁੱਟ ਕੇ ਪਾਵਾਂਗੇ, ਉਹਦੇ ਨਾਲ ਹੀ ਆਪਣੀ ਤਰੀ ਗਾੜ੍ਹੀ ਹੋ ਜੂ। ਹਾਂਜੀ, ਰੋਜ਼ ਰੋਜ਼ ਹੀ ਫਿਰ ਆਲੂ ਵੀ ਨਹੀਂ ਖਾ ਹੁੰਦੇ। ਹਾਂਜੀ, ਪਿਆਜ਼ ਆਪਣੇ ਭੁੱਜ ਰਹੇ ਹਨ ਜੀ। ਹਾਂਜੀ, ਆਪਾਂ ਜੀ ਤੜਕੇ ਨੂੰ ਢੱਕ ਦਾਂਗੇ, ਜਿਹੜਾ ਗੈਸ ਆ ਮੀਡੀਅਮ ਕਰ ਦਾਂਗੇ। 2 ਕੁ ਮਿੰਟ ਇਹਨੂੰ ਪਕਾਵਾਂਗੇ। ਹਾਂਜੀ, ਆਹ ਜੀ ਆਪਾਂ ਨੇ ਕੁੱਕਰ ਦੇ ਵਿੱਚ ਕਾਲੇ ਚਣੇ ਤੇ ਰਾਜਮਾਂ ਉਬਾਲ ਕੇ ਰੱਖੇ। ਹੁਣ ਜੀ ਆਪਾਂ ਤੜਕੇ ਦੇ ਵਿੱਚ ਪਾਣੀ ਪਾਉਣਾ, ਆਪਾਂ ਜੀ ਇਹੀ ਪਾਣੀ ਪਾ ਦਾਂਗੇ। ਜਿਹੜੇ ਆਪਾਂ ਨੇ ਜੀ ਚਣੇ ਰਿਝਾਏ ਨੇ, ਆਪਾਂ ਇਹੀ ਪਾਣੀ ਪਾਉਣਾ। ਹਾਂਜੀ, ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਦਾਂਗੇ। ਇਹਦੇ ਨਾਲ ਜਿਹੜਾ ਆਪਣਾ ਮਸਾਲਾ ਉਹ ਚੰਗੀ ਤਰ੍ਹਾਂ ਭੁੱਜ ਜੂਗਾ। ਹਾਂਜੀ, ਆਪਾਂ ਜੀ ਮਸਾਲੇ ਨੂੰ 2 ਕੁ ਮਿੰਟ ਲਈ ਢੱਕ ਦਾਂਗੇ।
ਹਾਂਜੀ, ਮਸਾਲਾ ਆਪਣਾ ਭੁੱਜ ਚੁੱਕਿਆ ਜੀ, ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਹਾਂਜੀ, ਆਪਾਂ ਥੋੜ੍ਹਾ ਜਿਹਾ ਪਾ ਰਹੇ ਹਾਂ ਜੀ ਧਨੀਆ ਪਾਊਡਰ, ਥੋੜ੍ਹਾ ਜਿਹਾ ਜੀ ਆਪਾਂ ਗਰਮ ਮਸਾਲਾ ਪਾਵਾਂਗੇ, ਨਮਕ ਪਾਵਾਂਗੇ। ਜਿਹੜੇ ਆਪਾਂ ਨੇ ਰਾਜਮਾਂਹ ਤੇ ਚਣੇ ਉਬਾਲੇ ਨੇ, ਉਹ 'ਚ ਵੀ ਨਮਕ ਪਾਇਆ ਹੈ, ਥੋੜ੍ਹੀ ਜਿਹੀ ਮਿਰਚ ਪਾ ਦਾਂਗੇ। ਤੇ ਗਰਮ ਮਸਾਲਾ ਵੀ ਜੀ ਆਪਣਾ ਘਰ ਹੀ ਬਣਾਇਆ ਹੋਇਆ। ਅੱਧੇ ਅੱਧੇ 2 ਚਮਚੇ ਜੀ ਆਪਾਂ ਪਾ ਦਾਂਗੇ ਹਲਦੀ ਦੇ। ਹਾਂਜੀ, ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਸਬਜ਼ੀ ਦੇ ਵਿੱਚ ਆਲੂ ਨਹੀਂ ਪਾਵਾਂਗੇ। ਆਪਾਂ ਨੇ ਜਿਹੜੇ ਰਾਜਮਾਂਹ ਤੇ ਚਣੇ ਉਬਾਲੇ ਸੀ, ਉਹਦੇ ਵਿੱਚ ਥੋੜ੍ਹੇ ਜਿਹੇ ਜੀ ਚੌਪ ਕਰਕੇ ਰੱਖ ਲਏ, ਉਹੀ ਵਿੱਚ ਪਾਵਾਂਗੇ। ਉਹਦੇ ਨਾਲ ਹੀ ਜੀ ਆਪਣੀ ਜਿਹੜੀ ਤਰੀ ਆ ਉਹ ਗਾੜ੍ਹੀ ਹੋ ਜੂਗੀ। ਹਾਂਜੀ, ਆਪਾਂ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਜੀ ਜਿਹੜੇ ਆਪਾਂ ਨੇ ਚਣੇ ਉਬਾਲੇ ਨੇ, ਉਹੀ ਪਾਣੀ ਪਾ ਦਾਂਗੇ। ਆਪਾਂ ਜੀ ਚਣੇ ਤੇ ਰਾਜਮਾਂਹ ਉਬਾਲੇ ਨੇ ਜਿਹੜੇ, ਉਹੀ ਪਾਣੀ ਵਿੱਚ ਪਾਵਾਂਗੇ, ਉਹ ਪਾਣੀ ਨੂੰ ਵੇਸਟ ਨਹੀਂ ਕਰਾਂਗੇ। ਹਾਂਜੀ, ਆਪਾਂ ਜੀ ਇਹਨੂੰ ਢੱਕ ਦਾਂਗੇ 2 ਕੁ ਮਿੰਟ, 1 ਮਿੰਟ ਜੀ ਢੱਕ ਕੇ ਪਕਾਵਾਂਗੇ। ਹਾਂਜੀ, ਮਸਾਲਾ ਆਪਣਾ ਭੁੱਜ ਚੁੱਕਿਆ ਜੀ। ਅੱਜ ਆਪਾਂ ਨੇ ਕਾਲੇ ਚਣੇ ਤੇ ਜਿਹੜੇ ਰਾਜਮਾਂਹ ਥੋੜ੍ਹੇ ਜਿਹੇ ਚੌਪ ਕਰਕੇ ਰੱਖੇ ਨੇ, ਆਪਾਂ ਉਹ ਵਿੱਚ ਪਾ ਦਾਂਗੇ ਜੀ। ਇਹਦੇ ਨਾਲ ਆਪਣੀ ਜਿਹੜੀ ਤਰੀ ਆ ਉਹ ਗਾੜ੍ਹੀ ਹੋ ਜੂਗੀ। ਆਪਾਂ ਇਹ ਸਬਜ਼ੀ ਦੇ ਵਿੱਚ ਜੀ ਬਿਲਕੁਲ ਵੀ ਆਲੂ ਨਹੀਂ ਪਾਇਆ। ਹਾਂਜੀ, ਇਹਦੇ ਨਾਲ ਆਪਣੀ ਜਿਹੜੀ ਗਰੇਵੀ ਹੈ ਜੀ, ਦੇਖੋ ਕਿੰਨੀ ਵਧੀਆ ਬਣ ਗਈ, ਕਿੰਨੀ ਗਾੜ੍ਹੀ ਬਣ ਗਈ। ਆਪਾਂ ਨੇ ਜੀ ਕਾਲੇ ਚਣੇ ਤੇ ਰਾਜਮਾਂਹ ਦੀ ਮਿਕਸ ਸਬਜ਼ੀ ਬਣਾਈ। ਹਾਂਜੀ, ਆਪਾਂ ਜੀ ਇਹਨਾਂ ਨੂੰ 1 ਮਿੰਟ ਲਈ ਪਕਾ ਲਾਂਗੇ। ਫਿਰ ਆਪਾਂ ਜਿਹੜੇ ਚਣੇ ਤੇ ਰਾਜਮਾਂਹ ਉਬਾਲ ਕੇ ਰੱਖੇ ਨੇ, ਉਹ ਪਾ ਦਾਂਗੇ ਜੀ, ਨਾਲੇ ਜਿਹੜਾ ਉਹਨਾਂ ਦਾ ਪਾਣੀ ਆ ਆਪਾਂ ਉਹ ਵੀ ਵਿੱਚ ਪਾਵਾਂਗੇ। ਦੇਖੋ ਜੀ, ਆਪਣੀ ਜਿਹੜੀ ਗਰੇਵੀ ਆ ਕਿੰਨੀ ਵਧੀਆ ਗਾੜ੍ਹੀ ਹੋ ਗਈ। ਆਪਾਂ ਨੇ ਚਣੇ ਤੇ ਰਾਜਮਾਂਹ ਹੀ ਥੋੜ੍ਹੇ ਜਿਹੇ ਚੌਪ ਕਰਕੇ ਪਾਏ ਨੇ। ਆਪਾਂ ਜੀ ਬਿਲਕੁਲ ਵੀ ਆਲੂ ਨਹੀਂ ਪਾਇਆ, ਬਿਨਾਂ ਆਲੂਆਂ ਤੋਂ ਸਬਜ਼ੀ ਬਣਾਈ ਹੈ। ਹਾਂਜੀ, ਆਪਣਾ ਜੀ ਮਸਾਲਾ 1 ਮਿੰਟ ਲਈ ਭੁੱਜ ਚੁੱਕਿਆ। ਆਪਾਂ ਨੇ ਜੀ ਜਿਹੜੇ ਆ ਚਣੇ ਤੇ ਰਾਜਮਾਂਹ ਜੀ ਕੁੱਕਰ ਦੇ ਵਿੱਚ ਉਬਾਲ ਕੇ ਰੱਖੇ ਨੇ, ਆਪਾਂ ਜੀ ਵਿੱਚ ਪਾ ਦਾਂਗੇ।
ਹਾਂਜੀ, ਇਸ ਤਰ੍ਹਾਂ ਕਾਲੇ ਚਣੇ ਤੇ ਰਾਜਮਾਂਹ ਦੀ ਮਿਕਸ ਸਬਜ਼ੀ ਬਣਾਉਂਦੇ ਹਾਂ, ਬਹੁਤ ਵਧੀਆ ਸਬਜ਼ੀ ਬਣਦੀ ਹੈ ਜੀ। ਹਾਂਜੀ, ਆਪਾਂ ਇਹੀ ਜੀ ਇਹਨਾਂ ਦਾ ਹੀ ਜੀ ਪਾਣੀ ਪਾਵਾਂਗੇ ਜਿਹੜੇ ਆਪਾਂ ਨੇ ਉਬਾਲੇ ਨੇ। ਹਾਂਜੀ, ਗੈਸ ਆਪਾਂ ਜੀ ਫੁੱਲ ਕਰ ਦਾਂਗੇ। ਥੋੜ੍ਹਾ ਜਿਹਾ ਪਾਣੀ ਜੀ ਆਪਣੇ ਕੋਲੇ ਹੋਰ ਪਿਆ, ਆਪਾਂ ਜੀ ਇਹ ਵੀ ਪਾ ਦਾਂਗੇ। ਜਿੰਨੀ ਕੁ ਜੀ ਤਰੀ ਆਪਾਂ ਨੇ ਗਾੜ੍ਹੀ ਪਤਲੀ ਰੱਖਣੀ ਹੈ, ਆਪਾਂ ਉਨੀ ਕੁ ਰੱਖਾਂਗੇ। ਆਪਾਂ ਜੀ ਸਬਜ਼ੀ ਨੂੰ ਢੱਕ ਦਾਂਗੇ, ਥਾਲ ਦੇ ਨਾਲ ਢੱਕ ਦਾਂਗੇ ਜੀ, ਢੱਕ ਕੇ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ, ਆਪਾਂ ਢੱਕਣ ਚੱਕ ਕੇ ਦੇਖਦੇ ਹਾਂ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਆਪਣੀ ਜੀ ਰਾਜਮਾਹਾਂ ਦੀ ਤੇ ਕਾਲੇ ਚਣਿਆਂ ਦੀ ਜੀ ਆਪਾਂ ਨੇ ਮਿਕਸ ਸਬਜ਼ੀ ਬਣਾਈ ਹੈ। ਹਾਂਜੀ, ਜਦੋਂ ਆਪਾਂ ਜੀ ਇਸ ਤਰ੍ਹਾਂ ਮਿਕਸ ਸਬਜ਼ੀ ਬਣਾਉਂਦੇ ਹਾਂ, ਬਹੁਤ ਵਧੀਆ ਸਬਜ਼ੀ ਬਣਦੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਹਾਂਜੀ, ਆਪਾਂ ਜਿਹੜੀ ਰਹੇ ਮਿਕਸ ਸਬਜ਼ੀ ਆਪਾਂ ਇਹਨੂੰ ਰੋਟੀ ਦੇ ਨਾਲ ਵੀ ਖਾ ਸਕਦੇ ਹਾਂ, ਆਪਾਂ ਇਹਨੂੰ ਚੌਲਾਂ ਦੇ ਨਾਲ ਵੀ ਖਾ ਸਕਦੇ ਹਾਂ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਆਪਾਂ ਜੀ ਥੋੜ੍ਹੀ ਜਿਹੀ ਅੱਜ ਇਹਨੂੰ ਤਰੀ ਵਾਲੀ ਰੱਖਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਗੈਸ ਆਪਾਂ ਕਰ ਦਾਂਗੇ ਜੀ ਬੰਦ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।